ਲਓ ਜੀ, ਸਾਰਿਆਂ ਨੂੰ ਮੇਰੇ ਵੱਲੋਂ ਗੁੱਡ ਮਾਰਨਿੰਗ ਤੇ ਇੱਕ ਹੋਰ ਬਲੌਗ ਦੇ ਨਾਲ ਮੈਂ ਹੋ ਗਿਆ ਤੁਹਾਡੇ ਸਾਰਿਆਂ ਦੇ ਰੂਬਰੂ। ਤੇ ਸਵੇਰ ਦੇ ਵੱਜ ਗਏ ਆ ਦਸ ਵੱਜ ਕੇ ਸੋਲਾਂ ਮਿੰਟ ਹੋ ਗਏ ਆ ਤੇ ਹੁਣ ਫਰੈਸ਼ ਹੋ ਕੇ ਹਟਿਆ ਮੈਂ ਤੇ ਹੁਣ ਬ੍ਰੇਕਫਾਸਟ ਕਰਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ। ਲਓ ਜੀ, ਸਾਢੇ ਬਾਰਾਂ ਦਾ ਹੋ ਗਿਆ ਟਾਈਮ ਤੇ ਅਸੀਂ ਹਜੇ ਘਰੇ ਹੀ ਆ ਤੇ ਤੁਹਾਨੂੰ ਮਾਮਾ ਜੀ ਨਾਲ ਮਿਲਾਉਂਦੇ ਆ।
ਹਾਂ, ਇਹ ਹਾਂ।
ਤੇ ਮਾਮਾ ਜੀ, ਹਾਈ ਕਰ ਦਿਓ ਸਾਰਿਆਂ ਨੂੰ। ਤੁਸੀਂ ਕੀ ਆਪਣੇ ਵਿਚਾਰ ਪੇਸ਼ ਕਰਨੇ ਹੋ ਸਾਡੀ ਆਉਂਦੇ
ਹੈਲੋ, ਹਾਂ।
ਰਸੋਈ ਚ ਨਾ ਮਾਰੀ।
ਸਾਹਮਣੇ?
ਨਹੀਂ ਹੈ ਕੋਈ ਕਹਤਾ ਕੱਢ ਕਿਹੜੀ ਗੱਲ?
ਕੁਝ ਵਿਚਾਰ ਤੁਸੀਂ ਸਾਂਝੇ ਕਰਨੇ ਹੋਣ।
ਹੈਲੋ, ਇਹ ਸਾਡਾ ਮੁੰਡਾ ਜਿਹੜਾ ਲਾਡੀ ਆ, ਭਾਣਜਾ ਸਾਡਾ ਸ਼ਹੀਦ ਭਗਤ, ਬੜਾ ਬਹੁਤ ਘੈਂਟ, ਸਾਰੀ ਦਿਹਾੜੀ ਸੁਣਦਾ ਸੁਣਾਉਂਦਾ।
ਘੈਂਟ ਬੰਦਾ ਆ।
ਤੇ ਬਾਕੀ ਆਪਣਾ ਸਾਡਾ ਸ਼ਹੀਦ ਭਗਤ ਸਿੰਘ ਨਗਰ ਮੰਨਿਆ ਪਰਮੰਨਿਆ ਪੀਰਾ ਪੀਰ ਆਏਗਾ ਮਤਲਬ ਪਿੰਡ। ਤੇ ਬਾਕੀ ਆਪਣਾ ਥੋੜਾ ਇਹ ਲਾਡੀ ਆ ਮੁੰਡਾ, ਇਹ ਸਾਡਾ ਭਾਣਜਾ, ਮਤਲਬ ਆਪਣਾ ਵਧੀਆ ਆਪਣਾ ਇੰਜੋਏ ਕਰੀਦਾ, ਆਪਣੇ ਕਰੀ ਰਹੀਦਾ ਨਾ ਕਿਸੇ ਦਾ ਹੈ।
ਤੇਲਗੀਆਂ ਵੀ ਖਾਂਦਾ ਰੱਜ ਕੇ ਤੂੰ, ਤੇਲਗੀਆਂ ਰੱਜ ਕੇ ਖਾਂਦਾ।
ਚਲੋ ਉਹ ਜਿਹੜੀ ਖਾਣ ਪੀਣ ਵਾਲੀ ਚੀਜ਼ ਤਾਂ ਖਾਣੀ ਆ ਵੀ, ਇਹ ਕਿ ਸਾਨੂੰ ਆਪਣਾ ਸੀਜ਼ਨ। ਹਾਂ, ਹੋਰ thank you very much.
ਹੁਣ ਮੈਂ ਚੱਲਾਂ ਆ ਨਵੀਨ ਭਾਈ ਦੇ ਘਰੇ, ਦੇਖਦੇ ਆ ਭਾਜੀ ਕੀ ਕਰਦਾ ਪਿਆ ਆ ਤੇ ਤੁਹਾਨੂੰ ਉਹਨਾਂ ਦੇ ਘਰੇ ਜਾ ਕੇ ਮੈਂ ਤੁਹਾਨੂੰ ਮਿਲਾਨਾ ਉਹਨਾਂ ਨਾਲ। ਤੋ ਆਪਣਾ ਪਿਆਰਾ ਜਿਹਾ ਡੋਗੀ, ਹੈਲੋ ਹੈਲੋ, ਹਾਈ ਕਰਦੇ, ਹਾਈ ਹਾਈ ਕਰਦੇ, ਹਾਈ ਹਾਈ ਕਰਦੇ ਜੀ। ਨਾ ਭਾਜੀ ਉੱਠ ਗਏ ਆ ਤੇ ਕਰ ਰਹੇ ਆ ਲੰਚ, ਲੰਚ ਕਰ ਰਹੇ ਆ ਤੇ
ਲੰਚ ਨਹੀਂ ਹੈ ਮੇਰਾ, ਬ੍ਰੇਕਫਾਸਟ ਆ।
ਬ੍ਰੇਕਫਾਸਟ ਉਹ ਆਖੇ ਆਖੇ ਗਲਤੀ ਸੇ ਉਦਾਂ ਲੇਟ ਹੀ ਹੈਗਾ, ਬ੍ਰੇਕਫਾਸਟ ਆ, ਲੰਚ ਕਹਿ ਹੋ ਗਿਆ ਉਹਦੇ ਲਈ ਸੌਰੀ।
ਹੁੰਦਾ ਲੇਟ ਹੈ।
ਤੇ ਭਾਜੀ ਹਲੇ ਬ੍ਰੇਕਫਾਸਟ ਕਰ ਰਹੇ ਆ, ਤੁਹਾਨੂੰ ਬਾਅਦ ਚ ਉਹਨਾਂ ਨਾਲ ਮਿਲਾਉਂਦੇ ਆ ਤੇ ਬਾਅਦ ਚ ਤੁਹਾਨੂੰ ਆਪਣੀ ਵਿਚਾਰ ਸਾਂਝੇ ਕਰਨਗੇ।
ਇੱਕ ਵੱਜ ਗਿਆ ਆ ਤਾਂ ਮੈਂ ਬ੍ਰੇਕਫਾਸਟ ਮੇਰਾ ਲੇਟ, ਆਬਵੀਅਸਲੀ ਲੇਟ ਹੋਣਾ ਕਿਉਂਕਿ ਮੈਂ ਲੇਟ ਉੱਠਿਆ। So here comes my tea my mother made for me with her happy face.
ਹਾਂ ਤੇ Guys, ਹੁਣ ਚੱਲਾਂ ਆ ਮੈਂ ਦਵਾਈ ਲੈਣ, ਮੈਨੂੰ ਕੋਲਡ ਹੋਇਆ ਆ ਤੇ ਬੁਖਾਰ ਵੀ ਹੋਇਆ ਨਾਲ, ਤੇ ਭਰਾ ਆਪਣਾ ਚੱਲਣ ਨਾਲ।
ਓ ਮੇਰੀ ਸੋਨੀ ਮੁੰਨੀ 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 ਮੁੰਨੀ, ਬੁਖਾਰ ਹੋ ਗਿਆ।
ਤੇ ਤੇ ਵਿਊ ਚੈੱਕ ਕਰੋ ਨੌਲੇਜ ਦਾ ਕਿੰਨਾ ਘੈਂਟ ਆ। ਤੇ ਆਹ ਬਾਬਾ ਜੀ ਦੇ ਫੋਟੋ ਲੱਗੀਆਂ ਹੋਈਆਂ ਆ, ਆਹ ਦੇਖੋ ਬਾਬਾ ਜੀ ਦੀਆਂ ਫੋਟੋ ਲੱਗੀਆਂ ਹੋਈਆਂ ਆ। ਤੇ ਆਹ ਦੇਖ ਲਓ, ਆ ਜਾ ਇੱਧਰ ਹੀ ਆ ਜਾ, ਇੱਧਰ ਹੀ ਜਾਣਾ। ਤੇ ਬਹੁਤ ਹੀ ਇੱਥੇ ਬਹੁਤ ਹੀ ਸੋਹਣਾ ਪਿੰਡ ਆ ਇਹ, ਐਨ ਆਰ ਆਈ ਵੀਰਾਂ ਦਾ ਪਿੰਡ ਆ।
ਘੈਂਟ। ਤੇ ਬਲੌਗ ਵਿੱਚ ਤੇਰੀ ਐ ਦੂਜਾ।
ਕੱਟ ਦੇ ਮੂੰਹ ਦਿਖਾ ਆਪਣਾ ਹੁਣ।
ਪੁਰਾਣਾ ਕਲਚਰ ਉੱਥੋਂ ਬਣਾਈ ਛੱਡਦੇ ਹੁਣ। ਤੇ ਲਓ ਜੀ, ਅਸੀਂ ਆ ਗਏ ਆ ਹੁਣ ਮਾਲ ਗੇਲਾਂ ਦੀ ਗਰਾਊਂਡ 'ਚ ਕ੍ਰਿਕਟ ਦਾ ਮੈਚ ਦੇਖਣ। ਨਵ ਅਟਵਾਲ ਵੀ ਖੇਡਦੇ ਆ ਕ੍ਰਿਕਟ ਬਲੈਤੀਆ, ਤੇ ਆ ਸਾਡੇ ਇੱਕ ਨਾਲ ਬਲੈਤੀਆ ਬੈਠਾ ਆ। ਬਲੈਤੀਆ ਸਾਹਿਬ, ਹੈਲੋ।
ਸਿਹਤ ਨਹੀਂ ਠੀਕ ਭਾਜੀ।
ਸਿਹਤ ਨਹੀਂ ਠੀਕ ਤੇਰੀ? ਨਹੀਂ, ਇਹ ਵੀਰ ਦੀ ਸਿਹਤ ਨਹੀਂ ਠੀਕ। ਠੀਕ ਤਾਂ ਮੇਰੀ ਵੀ ਨਹੀਂ ਸੀ, ਪਰ ਮੈਂ ਮੈਡੀਸਿਨ ਲੈ ਲਈ ਤੇ ਹੁਣ ਬੈਟਰ ਹੈ ਅੱਗੇ ਨਾਲੋਂ। ਤੇ ਤੁਹਾਨੂੰ ਨਵ ਅਟਵਾਲ ਨਾਲ ਮਿਲਾਉਂਦੇ ਆ, ਤੇ ਉਹ ਤੁਸੀਂ ਦੇਖ ਸਕਦੇ ਆ,
ਇਹਨੂੰ ਇਹਨੇ ਮੈਡੀਸਨ ਆਪਣੇ ਭਰਾ ਨੇ ਲਈ ਹੈ। ਇਹਨੂੰ ਅਸਲ ਵਿੱਚ ਇਹਨੂੰ ਮੈਡੀਸਨ ਭਰਾ ਸਿਹਤ ਨਹੀਂ ਖਰਾਬ, ਸਿਹਤ ਖਰਾਬ ਸੀ, ਇਹਨੂੰ ਮੈਡੀਸਨ ਲੈਣੀ ਚਾਹੀਦੀ ਸੀ।
ਉਹ ਦੇਖੋ ਖੇਡ ਰਹੇ ਆ। ਸਿਹਤ
ਜਿਹੜੀ ਮੈਡੀਸਨ ਲੈਣੀ ਚਾਹੀਦੀ ਸੀ ਉਹ ਇਹਨੇ ਲਈ ਨਹੀਂ। ਅਸੀਂ ਕਿ ਚਲੋ ਛੇਤੀ ਠੀਕ ਹੋਣ ਲਈ ਮੈਂ ਇਹਨੂੰ ਕਿਹਾ ਸੀ, ਮੈਂ ਸਲਫਾਸ ਦੀਆਂ ਗੋਲੀਆਂ ਸੈੱਟ ਅੰਦਰ ਕੰਮ ਨਿਬੜਿਆ ਤੇਰਾ। ਸੋ ਡਰਮ ਚ ਲੱਭੀਆਂ ਨਹੀਂ।
ਤੇ ਗੱਲਬਾਤ ਸਿਰਾ ਆ, ਆਪਾਂ ਲਈ ਜੀ ਪੂਰੇ ਨਜ਼ਾਰੇ। ਤੇ ਕੱਲ ਨੂੰ ਮੈਂ ਚੱਲ ਜਾਣਾ ਪਿੰਡ ਨੂੰ, ਅੱਜ ਮੇਰਾ ਲਾਸਟ ਡੇ ਆ ਇੱਥੇ। ਤੇ ਤੁਹਾਨੂੰ ਬਾਅਦ ਚੋਂ ਮਿਲਦੇ ਆ, ਨਵ ਅਟਵਾਲ ਆ ਜਾਵੇ ਖੇਡ ਕੇ, ਫੇਰ ਤੁਹਾਡੀ ਤੁਹਾਡੇ ਨਾਲ ਗੱਲਬਾਤ ਕਰਦੇ ਆ। ਕਰਕੇ ਆ ਗਿਆ ਆ ਤੇ ਬਹੁਤ ਹੀ ਛੇਤੀ ਇਹਨਾਂ ਦੀ ਬੈਟਿੰਗ ਖਤਮ ਹੋ ਗਈ। ਵੀਰ ਜੀ, ਕੀ ਚੱਕਰ ਪਿਆ?
ਦੋ ਓਵਰ ਸੀਗੇ, ਦੋ ਓਵਰ ਦੇ ਵਿੱਚ ਦੋ ਦੋ
ਚੱਕਰ ਬਾ ਹਨੇਰਾ ਹੋ ਗਿਆ, ਹਨੇਰਾ ਹੋ ਗਿਆ, ਹਨੇਰਾ।
ਤੇ ਹੁਣ ਚੱਲੇ ਸਕੂਲ ਦੇਖਣ, ਤੇ ਮਾਲ ਗੇਲਾਂ ਦਾ school. Come to learn, go to serve.
Pindu the daddy ਹੁੰਦਾ, Pindu daddy ਹੁੰਦਾ
ਇੱਥੇ ਪੜ੍ਹੇ ਸੀ
ਇੱਥੇ ਭਾਜੀ ਹੁਣੀ ਪੜ੍ਹੇ ਆ ਨਵ ਅਟਵਾਲ ਸਾਹਿਬ, ਤੇ ਇੱਥੋਂ ਪੜ੍ਹ ਕੇ ਗਏ ਆ।
ਅੰਕਲ।
ਦੇਖ ਲਓ, ਅੱਜ ਬਲੈਤ ਵੀ ਘੁੰਮ ਆਏ ਆ ਕਿ ਨਹੀਂ ਅਟਵਾਲ ਸਾਹਿਬ?
ਸਕੂਲ ਸਕੂਲ ਆ।
ਤੇ ਯੂਕੇ ਲੰਡਨ, ਲੰਡਨ ਵਾਲੇ ਜਿਹੜੇ
ਸਕੂਲ ਸਕੂਲ ਆ, ਸਕੂਲ ਦੀ ਰੀਸ ਨਹੀਂ ਹੈ ਨਾ ਕੋਈ।
ਮਿਸਤਰੀ ਕਿਹਨਾਂ ਨੇ ਕਾਹਦਾ ਮਿਸਤਰੀ
ਆ ਟੋਪੀ ਵਾਲਾ ਮੁੰਡਾ
ਬੋਲਣਾ ਨਹੀਂ,
ਆ ਮੋਰੇ ਦੇ ਉਧਰ ਹੀ, ਇੱਧਰ ਹੀ, ਉਧਰ ਆ ਲੈ ਗਏ।
Welcome.
ਮੈਨੂੰ ਲੱਗਦਾ ਅੰਦਰ ਹੀ ਨਹੀਂ ਗਏ।
ਅੰਦਰ ਹੈ ਹੀ ਨਹੀਂ ਨਾ, ਅੰਦਰ ਹੈਗੇ ਅੰਦਰ।
ਬਹੁਤ ਆ ਸੈਂਡ ਕਰ। ਲਓ ਜੀ, ਨਵ ਅਟਵਾਲ ਵੀਰ ਬੈਟਿੰਗ ਕਰਕੇ ਆ ਗਿਆ ਆ, ਬੜੀ ਛੇਤੀ ਬੈਟਿੰਗ ਮੁੱਕੀ ਆ। ਤੁਸੀਂ ਰੀਜ਼ਨ ਤੁਸੀਂ ਰੀਜ਼ਨ ਦੱਸ ਸਕਦੇ ਆ ਇਹਦਾ ਰੀਜ਼ਨ ਕੀ ਆ?
ਦੋ ਓਵਰਾਂ ਦਾ ਮੈਚ ਸੀ ਸਾਰਾ।
ਸੀਜ਼ਨ ਬਸ ਪੇਟ ਜਿਹਾ ਖਰਾਬ ਸੀਗਾ,
ਨਵਾ ਨਵ ਦਾ
ਉਹ ਪੇਟ ਖਰਾਬ ਸੀਗਾ।
ਸਰ ਨਵੀਨ ਦਾ ਕੇਲੇ ਖਾ ਲਏ ਨਵੀਨ ਭਾਈ ਨੇ, ਉਹ ਪੈਰ ਧੋ ਰਿਹਾ ਪਿੱਛੇ।
ਰਾਤੀ ਕੇਲੇ ਖਾ ਲਏ ਨਾ, ਤਿੰਨ ਦਿਨ ਕੇਲੇ ਖਾਂਦਾ ਰਿਹਾ। ਸੁੱਡਾ ਪੈਣ ਦੇ ਕਾਰਨ ਤੇ ਬਸ ਇੱਕੋ ਵਾਰ ਖੁੱਲਿਆ ਰਾਹ ਸਾਰਾ। ਸਰ ਪਤਾ ਨੀ ਕਿੱਦਾਂ ਲੱਗਦਾ ਮੈਂ ਨਾ।
ਨਾ ਸਹੀ ਆ ਵੀਰੇ, ਬਹੁਤ ਵਧੀਆ ਰੰਗ ਤੇਰਾ, ਘੈਂਟ ਲੱਗਦੀ ਗੱਲਬਾਤ। ਨਹੀਂ, ਸੋਹਣਾ ਤਾਂ ਹੈਗਾ ਤੂੰ ਵੀਰੇ।
ਨਹੀਂ, ਮੈਂ ਕਿਹਾ ਕੋਈ ਗਾਣਾ ਗੁਣਾ ਸੁਣਾ ਦਈਏ ਕੋਈ ਹਦੇ ਦੁਬਾਰਾ ਤੋਂ ਬਣਾ ਚੱਲ
ਗਾਣਾ ਸੁਣਾ ਦੇ ਵੀਰ, ਸੁਣਾ ਦਾ। ਤੁਹਾਨੂੰ ਹੁਣ Song ਗਾ ਕੇ ਦਿਖਾਊਗਾ। Continue bro.
ਪੂਰੀ ਦਾ ਬਣਾ ਜਰਾ ਸਿੱਧੀ ਜਿਹੀ ਕਰਕੇ, ਜਰਾ ਦੂਰ ਰੱਖ ਮੜਾ, ਮੇਰਾ ਮੂੰਹ ਦੇ ਐਕਸਪ੍ਰੈਸ਼ਨ ਸੈੱਟ ਨਹੀਂ ਜਾਂਦਾ।
ਸਾਡੀ ਅਸੀਂ ਇੱਥੇ ਨਾ ਬੰਕ ਮਾਰ ਦਿੰਦੇ ਸੀ ਅਸੀਂ ਆਹ ਗਲੀ 'ਚ, ਜਿੱਦਾਂ ਜਿੱਦਾਂ ਮਤਲਬ ਗੇਟ ਬਰੇਰ ਦੇ ਬੰਦ ਹੋ ਜਾਣੇ, ਜਿੱਦਾਂ ਆਹ ਦਰਵਾਜ਼ਾ ਆ ਤੇ ਉੱਧਰ ਇੱਕ ਵੱਡਾ ਦਰਵਾਜ਼ਾ ਸੀਗਾ।
ਅੱਛਾ ਅੱਛਾ ਹਾਂ ਹਾਂ
ਜਦੋਂ ਇਹ ਦਰਵਾਜ਼ੇ ਬੰਦ ਹੋ ਜਾਂਦੇ ਸੀ, ਇੱਧਰੋਂ ਸਾਡੇ ਮਿੱਤਰ ਲੱਗੇ ਹੁੰਦੇ ਡਿਊਟੀ ਤੇ।
ਅੱਛਾ ਜੀ,
ਆਹ ਇੱਕ ਇੱਥੇ ਦਰਵਾਜ਼ਾ ਇਹਦੇ ਇਹਦੇ ਪਿੱਛੇ, ਆਹ ਜਗ੍ਹਾ ਦੇ ਪਿੱਛੇ, ਦਰਖਤ ਦੇ ਪਿੱਛੇ।
ਅੱਛਾ,
ਇੱਥੇ ਭੋਲੀ ਬਹੁਤ ਬਣਾਈ ਇਹਨੇ,
ਆਹ ਪਰੇ ਕਰ ਇੱਕ ਮਿੰਟ, ਉਧਰ ਨੂੰ ਕਰ ਮਾੜਾ। ਆਹ ਇੱਥੇ ਇੱਟਾਂ ਖਤਮ ਹੁੰਦੀਆਂ ਨਾ, ਪਰੇ ਉਹਦੀ ਇੱਥੇ ਇੱਟਾਂ ਖਤਮ ਹੁੰਦੀਆਂ ਆਹ ਵਾਲੀਆਂ, ਆਹ ਜਿਹੜੀਆਂ ਆ, ਤੇ ਇੱਥੇ ਦਰਵਾਜ਼ਾ ਆ ਤੇ ਆਹ ਭੌਰੇ ਤੋਂ ਉਧਰੋਂ ਸਟੂਡੈਂਟ ਆਉਂਦੇ ਹੁੰਦੇ ਸੀ ਤੇ ਉਹਨਾਂ
ਪਰੇ ਕਰੀ, ਪਰੇ ਕਰੀ।
ਬਹੁਤ ਬੰਕ ਮਾਰਿਆ।
ਲਈ ਦਰਵਾਜ਼ਾ। ਆਹ ਗੋਰੀ ਆ ਪਿੰਡ ਦੀ, ਉਧਰੋਂ ਸਟੂਡੈਂਟ ਆਉਂਦੇ ਹੁੰਦੇ ਸੀ ਅੰਦਰ।
ਮੈਂ ਵੀ ਬਹੁਤ ਬੰਕ ਮਾਰਿਆ।
ਇੱਕ ਮਿੰਟ, ਹਾਂ ਤੇ ਰੱਖ ਕੈਮਰਾ, ਪਤਾ ਲੱਗੂ। ਤੇ ਸਾਡੇ ਸਟੂਡੈਂਟ, ਮੇਰੇ ਯਾਰ ਦੋਸਤ ਲੱਗੇ ਹੁੰਦੇ ਸੀ ਜਦੋਂ ਡਿਊਟੀ ਤੇ ਹਨਾ ਇਦਾਂ ਗਰੁੱਪਾਂ ਦੀ, ਤੇ ਅਸੀਂ ਉਹਨੂੰ ਕਹਿ ਦੇਣਾ ਵੀ ਅਸੀਂ ਲੇਟ ਆ, ਉਹਨਾਂ ਨੇ ਇੱਧਰਲਾ ਗੇਟ ਖੋਲ ਦੇਣਾ ਜਾਣ ਕੇ ਤੇ ਅਸੀਂ ਇੱਧਰੋਂ ਚੋਰੀ ਵੜਨਾ। ਕਈ ਵਾਰ ਇੱਧਰ ਘੁਮਾ, ਕਈ ਵਾਰ ਜਦੋਂ ਹੋਰ ਸਟੂਡੈਂਟ ਲੱਗੇ ਹੁੰਦੇ ਸੀ, ਅੱਜ ਅੱਗੇ ਨੂੰ ਆ, ਹਾਂ ਇੱਥੇ ਰੋਕ ਲੈ। ਇਹ ਜਦੋਂ ਹੋਰ ਸਟੂਡੈਂਟ ਇੱਧਰ ਕਰ, ਜਦੋਂ ਹੋਰ ਸਟੂਡੈਂਟ ਲੱਗੇ ਹੁੰਦੇ ਸੀਗੇ, ਡਿਊਟੀ ਕਿਸੇ ਹੋਰ ਦੀ ਹੁੰਦੀ ਸੀ, ਅਸੀਂ ਤਾਂ ਟੱਪ ਕੇ ਅੰਦਰ ਜਾਣਾ ਹੁੰਦਾ ਜੁੱਤੀਆਂ ਤੋਂ ਬਚਣ ਮਾਰੇ।
ਬਹੁਤ ਵੱਡਾ ਭਾਈ ਅੰਦਰ ਸਕੂਲ ਹੈ ਇਹ।
ਅਸੀਂ ਕਰਨਾ, ਅਸੀਂ ਉਹ ਸੈਲਫਾਂ ਤੇ ਚੜ੍ਹਨਾ, ਉਹ ਵਾਲੀਆਂ ਤੇ ਚੜ੍ਹ ਕੇ ਅਸੀਂ ਉੱਪਰ ਕੋਠੇ ਚੜ੍ਹ ਜਾਣਾ, ਕੋਠੇ ਚੜ੍ਹ ਕੇ ਅਸੀਂ ਉੱਪਰ ਉੱਧਰੋਂ ਪੌੜੀਆਂ ਹੁੰਦੀਆਂ, ਪੌੜੀਆਂ ਉੱਤਰ ਕੇ ਅਸੀਂ ਆਪਣੀ ਕਲਾਸ 'ਚ ਆ ਕੇ ਪਹਿਲੇ ਬਹਿ ਜਾਂਦੇ ਹੁੰਦੇ ਸੀ। ਇਹ ਬਹੁਤ ਪੰਗੇ ਲਏ। ਤੇ ਇੱਕ ਵਾਰ ਇੱਥੇ
ਤੇ ਲੋ ਪੁਰਾਣੀਆਂ ਯਾਦਾਂ ਦੇ ਲੋ, ਅੱਜ ਵੀ ਉਹ ਦੇ ਲੋ ਪਿੱਛੇ ਚ ਬੰਕ ਮਾਰ ਕੇ ਜਾਂਦੇ ਹੁੰਦੇ ਸੀ, ਦੇ ਲੋ ਕਮਾਦੀ ਅੱਜ ਵੀ ਹੈਗੀ ਤੇ ਹਰੇਕ ਸਾਲ ਉਹ ਜ਼ਿਮੀਂਦਾਰ ਬੀਜਦਾ ਕਮਾਦੀ ਇੱਥੇ। ਜਦੋਂ ਟੱਟੀ ਆ ਜਿਹੜੀ ਇੱਥੇ ਖੁੱਲ ਕੇ ਅੰਦਰ ਕਰਕੇ ਆਣੀ ਖੁੱਲ ਗਏ।
ਇਹ ਇਹ ਦੀਪੂ ਨੇ ਆਪਣੇ ਟਾਈਮ, ਦੀਪੂ ਅੱਜ ਵੀ ਇਸ ਚੀਜ਼ ਨੂੰ ਫੋਲੋ ਕਰਦਾ, ਰਾਤੀ ਵੀ ਖੇਤਾਂ 'ਚ ਬੈਠਾ ਸੀ।
ਨਹੀਂ ਨਾ, ਦੋਨਾਂ ਨੇ ਆਪਾਂ ਇੱਕ ਵਾਰ ਟੱਟੀ ਕੀਤੀ ਤਾਂ ਐਂ ਜਦੋਂ ਖੁੱਲ ਗਿਆ ਸੀਗਾ।
ਰਾਤ ਰਾਤੀ ਦੀ ਸੁਣ ਲਓ, ਦੀਪ ਨੇ ਮੇਰਾ ਰਾਤੀ ਮੂਡ ਬਹੁਤ ਖਰਾਬ ਕੀਤਾ, ਸ਼ਹਿਰ ਜਾਣਾ ਸੀ ਬਟ ਇਹਨੇ ਖਰੋੜ ਕਰ ਦਿੱਤੀ। ਫਿਰ ਇਹ ਬੈਠਾ ਸੀਗਾ ਖੇਤਾਂ ਦੇ ਵਿੱਚ, ਹਲਕਾ ਹੋ ਰਿਹਾ ਸੀ ਤੇ ਅਸੀਂ, ਮੈਨੂੰ ਆਇਆ ਗੁੱਸਾ, ਅਸੀਂ ਬੰਬ ਚੱਕਿਆ ਵੱਡਾ ਤੇ ਭਰਾ ਬੈਠਾ ਖੇਤਾਂ ਤੇ, ਅਸੀਂ ਲਾਈ ਅੱਗ ਬੰਬ ਨੂੰ। ਬੰਬ ਭਰਾ ਦੇ ਨਾ ਬਿਲਕੁਲ ਢੂਹੀ ਦੇ ਪਿੱਛੇ ਡਿੱਗਿਆ, ਭਰਾ ਬਿਨਾਂ ਬਿਨਾਂ ਕੱਪੜੇ ਪਾਏ ਭੱਜਿਆ ਫਿਰ ਅੱਗੇ ਨੂੰ, ਐਦੇ ਹੱਥ ਪਹਿਲਾਂ ਪੱਟਾਂ 'ਚ ਲੈ ਲੈ ਭੱਜਿਆ ਫਿਰ ਅੱਗੇ ਨੂੰ, ਸਮਾਨ ਸਾਰਾ ਕੁਝ।
ਬੰਬ ਨੇ ਸਾਡੇ ਟੱਟੇ ਵੀ ਨਹੀਂ ਵਿਗਾੜੇ।
ਰਾਤੀ ਬਹੁਤ ਆਟਮ ਲੱਗੀ। ਫੇਰ ਅਸੀਂ ਇੱਥੇ ਆਹ ਗਰਾਊਂਡ ਦਿਖਾ ਲਾਡੀ, ਇੱਧਰੋਂ ਦੂਜਾ ਕਰੀਏ। ਫੇਰ ਆਹ ਗਰਾਊਂਡ ਆ, ਸਾਡੀਆਂ ਦੋ ਗਰਾਊਂਡਾਂ ਆ ਇੱਧਰ ਤੇ ਇੱਥੇ ਅਸੀਂ ਮੀਂਹ ਪੈ ਜਾਣਾ, ਇੱਕ ਵਾਰ ਬਹੁਤ ਮੀਂਹ ਪਿਆ ਤੇ ਅਸੀਂ ਭਰਾਵਾ ਇੱਥੇ ਫੁੱਟਬਾਲ ਖੇਡਣਾ ਚਿੱਕੜ ਦੇ ਵਿੱਚ, ਫੁੱਟਬਾਲ ਦਾ ਮੈਚ ਇੰਨਾ ਖੇਡਣਾ, ਜਦੋਂ ਸਾਨੂੰ ਪੀਟੀ ਰੂ ਪੀਰੀਅਡ ਮਿਲਣਾ ਸੀ, ਖੱਲੀਆਂ ਪਵਾ ਲਈਆਂ ਇੱਕ ਵਾਰ ਪਿੰਨੀਆਂ ਸਾਰੇ ਜਾਣਿਆਂ ਨੇ, ਸਾਡੇ ਪੰਜ ਪੰਜ ਦਿਨ ਭਰਾਵਾ ਪ- ਲੱਤਾਂ ਹੀ ਦੁਖਦੀਆਂ ਰਹੀਆਂ ਸਾਰੀ ਕਲਾਸ ਦੇ ਮੁੰਡੇ ਦੀਆਂ।
ਜਹਾਜ਼ ਭਾਜੀ ਵਿੱਚ ਸਿੱਧਾ ਹੀ ਖੜਦਾ। ਬਸ ਕਰੋ, ਲੰਬਾ ਨਾ ਵਧਾਓ।
ਸਾਡਾ ਭਰਾ ਤੁਹਾਨੂੰ ਅੱਜ ਗਾਣਾ ਗਾ ਕੇ ਦਿਖਾਊਗਾ ਵੀਰਿਓ।
ਲਓ ਜੀ, ਗਾਣਾ ਗਾਣ ਲੱਗੇ ਸੀ। ਇੱਥੇ ਰੱਖੀ ਬਸ, ਇੱਥੇ ਰੱਖੀ। ਹੂੰ ਕੰਨ ਔਜਲੇ ਦਾ ਸੁਣਾ ਜੀ, ਕਿਹੜਾ ਭੈਣੀ ਵਾਲੇ ਦਾ?
ਉਹ ਕੰਨ ਨਹੀਂ ਸੁਣਨਾ ਮੈਂ।
ਭੈਣੀ ਵਾਲੇ ਸੁਣਾ ਦੇਈਏ।
ਹਾਂ, ਭੈਣੀ ਨਾਲ ਸੁਣਾ ਦੇ।
ਹੋ ਗੱਲ ਦਿਲ ਦੀ ਕਹਾਂ ਮੈਂ ਤੈਨੂੰ ਸੱਜਣਾ, ਇਹਨਾਂ ਅੱਖੀਆਂ ਨੇ ਫੋਨ ਤੇ ਨਹੀਂ ਰੱਜਣਾ। ਉਹ ਬੈਠ ਸਾਹਮਣੇ ਦਿਲਾਂ ਦੇ ਰਾਜ ਜਾਣਨੇ, ਗੱਲ ਕਰਦਿਆਂ ਨੇ ਗਲ ਤੇਰੇ ਲੱਗਣਾ। ਉਹ ਗੱਲ ਦਿਲ ਦੀ ਕਹਾਂ ਮੈਂ ਤੈਨੂੰ ਸੱਜਣਾ, ਇਹਨਾਂ ਅੱਖੀਆਂ ਨੇ ਫੋਨ ਤੇ ਨਹੀਂ ਰੱਜਣਾ। ਬੈਠ ਸਾਹਮਣੇ ਦਿਲਾਂ ਦੇ ਰਾਜ ਜਾਣਨੇ, ਉਹ ਗੱਲ ਕਰਦਿਆਂ ਨੇ ਗਲ ਤੇਰੇ ਲੱਗਣਾ।
ਲਓ ਜੀ, ਜੇ ਤੁਹਾਨੂੰ ਗਾਣਾ ਵਧੀਆ ਲੱਗਾ ਤਾਂ ਫੁੱਲ ਸਪੋਰਟ ਕਰੋ। ਜਿੰਨੇ ਵੀ ਸਾਡੇ ਸਬਸਕ੍ਰਾਈਬਰ ਆ, ਬੈਲ ਆਈਕਨ ਦਬਾਓ, ਹੋਰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਲਾਈਕ ਕਰੋ ਤੇ ਇਦਾਂ ਹੀ ਤੁਹਾਨੂੰ ਬਲੌਗ ਰੋਜ਼ ਡੇਲੀ ਅਪਲੋਡ ਹੁੰਦੇ ਰਹਿਣਗੇ। ਤੇ ਆਪਾਂ ਕੰਮ ਖਿੱਚ ਕੇ ਰੱਖਣਾ ਪੂਰਾ ਬਲੌਗਾਂ ਵੱਲੋਂ। ਤੇ ਹੋਰ ਵੀ ਆਪਾਂ ਰੱਬ ਕਿਰਪਾ ਕਰੇ ਥੋੜੇ ਜਿਹੇ ਚਾਰ ਪੰਜ ਸਾਲ ਬਾਅਦ ਆਉਣ ਵਾਲੇ ਟਾਈਮ ਵਿੱਚ ਗਾਣੇ ਵੀ ਕੁਛ।
ਆਂਦੇ ਸਾਲ ਤੱਕ ਆਪਾਂ ਕਰਾ ਕੇ ਰੱਖਣੀ। ਬਹ ਬਹ ਬਹ।
ਜੀ ਭਰਾ ਆਪਣਾ ਮਿਲਿਆ ਆ ਵੀਰ ਜੀ, ਆ ਭਰਾ ਆਪਣਾ ਮਿਲਿਆ ਅੱਜ।
ਅਮਨ ਮਿਲੇ ਪਿਆ ਆਪਣਾ ਭਰਾ, ਤੈਨੂੰ ਵਾਲੇ ਬਣਾ ਲਾ ਭਰਾ।
ਇਹ ਕਿ- ਕਿਹੜਾ ਪਿੰਡ ਵੀਰ ਦਾ?
ਅਮਨ ਬੱਬੂ ਮਾਨ ਦਾ ਫੈਨ,
ਨੌਰਾ ਹੀ ਆ ਬਾਈ।
ਨੋਰਾ ਹੀ ਨੋਰਾ ਵੀਰ ਦਾ ਪਿੰਡ।
ਪਿੰਡ ਐਨ ਆਰ I, ਪਿੰਡ ਨੌਰੇ ਦਾ ਮੁੰਡਾ, ਕਮਾਦੇ ਕੋ ਟੱਕਰ ਗਿਆ ਭਰਾ ਆਪਣਾ। ਇੱਥੋਂ ਚੱਲਿਆ ਸੀਗਾ, ਸਾਨੂੰ ਕਹਿੰਦਾ ਤੁਸੀਂ ਵੀ ਨਾਲ ਚੱਲੋ। ਇਹ ਹੁਣ ਲੈਣ ਜਾਣਾ ਕੌੜਕਿਆਂ ਦਾ ਕੱਪ, ਕੌੜਕਿਆਂ ਦਾ ਕੱਪ ਨਾਲ ਪੀ ਕੇ ਚਾਹ ਇਹਨੇ ਹਨਾ ਸੇਲਾਂ ਤੇ ਜਾਣਾ ਐਨ ਪੂਰਾ। ਕਹਿੰਦਾ ਹੁੰਦਾ ਸੀ ਲਾਲੀ ਆਊ, ਚੱਲ ਠੀਕ ਆ ਭਰਾ। ਤੇ ਆ ਨਹੀਂ ਮਿਲਣੀ ਆਈ ਘਰ ਕੋਈ ਵੀ ਨਹੀਂ ਹੈਗਾ, ਆ ਜੀ ਅਮਨ।
ਓਕੇ ਵੀਰ।
ਆ
ਮਿੱਤਰੋ, ਹੁਣ ਆਪਾਂ ਰੁਕੇ ਆ ਮੱਛੀ ਲੈਣ ਤੇ ਆ ਬਾਈ ਆਪਣਾ ਹੁਣ ਮੱਛੀ ਦਊਗਾ ਆਪਾਂ ਨੂੰ ਐਨ ਕੱਟ ਕੁੱਟ ਕੇ ਪੀਸ ਕਰਕੇ, ਤੇ ਤੁਹਾਨੂੰ ਮੱਛੀ ਲਿਜਾ ਕੇ ਘਰੇ ਮਿਲਦੇ ਆ।
ਇਹ ਤਾਂ ਨਿਕਲ ਗਿਆ ਤੇ ਪਟਾਕੇ
ਪੈਂਦੇ ਪਟਾਕੇ ਅਟਵਾਲ ਸਾਹਿਬ, ਪੈਂਦੇ ਪਟਾਕੇ, ਪਟਾਕੇ ਪੈ ਰਹੇ ਆ ਦੇਖੋ ਜੀ ਤੰਦੂਰ 'ਚ।
ਪੈਂਦੇ ਪਟਾਕੇ ਇੰਗਲੈਂਡੀ ਦੇ ਮਾਰ, ਇੰਗਲੈਂਡੀ ਦੇ ਮਾਰ, ਇੰਗਲੈਂਡੀ ਸਾਈਡ ਬਾਈ।
ਤੇ ਆ ਇੰਗਲੈਂਡੀਆ ਬੈਠਾ ਇੱਧਰ, ਤੇ ਵੀਰ ਥੋੜਾ ਸਾਈਡ ਜਿਹਾ ਹੁਣ, ਪਤਾ ਨਹੀਂ ਕੀ ਚੱਕਰ ਪਿਆ। ਕੋਈ ਨਾ ਰੀਜ਼ਨ ਪੁੱਛਦੇ ਆ ਇਤੋਂ, ਇਹਨੂੰ ਮੱਛੀ ਖਿਲਾ ਕੇ ਪੁੱਛਦੇ ਆ ਕੀ ਗੱਲ ਆ। ਬਲੈਤੀਆ ਸਾਹਿਬ ਹੁਣ ਆਪ ਲੱਗੇ ਹੋਏ ਆ ਫਰਾਈ ਕਰਨ। ਲਓ ਜੀ, ਤੇ ਉਹ ਤੰਦੂਰ 'ਚ ਵੀ ਸੀਖ ਲੱਗੀ ਹੋਈ ਆ।
ਲਾਡੀ ਜੇ ਕੋਕ ਦੀ ਬੋਤਲ ਫੜ ਕੇ ਲੈ ਕੇ ਭੱਜ ਗਏ।
ਲਿਆਉਣਾ ਕੋਕ ਵੀ। ਹੋਰ ਕੁਛ?
ਕੱਲੀ ਦੋ ਲੀਟਰ ਵਾਲੀ ਕੋਕ ਦੀ ਬੋਤਲ ਲੈ ਜਾ ਮੇਰਾ ਭਰਾ।
ਹੋਰ ਕੁਛ?
ਇਹ ਬਸ ਸਾਲੇ ਬੁਝੇ ਜਾਣਾ, ਬੁੱਝ ਜਾਣਾ, ਬੁੱਝ ਜਾਣਾ, ਬੁੱਝ ਜਾਣਾ ਏਦਾਂ। ਵੱਧ ਬਾਹਰ ਕੱਟ ਕੀਤਾ ਐਨ ਬਿਲਕੁਲ।
ਤੇ ਹੁਣ ਬਲੈਤੀਆ ਸਾਹਿਬ ਆਪ ਉੱਠੇ ਆ, ਹੁਣ ਇਹ ਪਾਉਣਗੇ ਗੇਮ।
ਚੋਂ ਦੇ ਵੀ ਦੂਜੇ ਹਿਸਾਬ ਲੱਗੇ ਹੋਣਾ ਵੀ ਮੁੰਡ ਪੰਗੇ ਲੈਣ।
ਅੱਛੀ ਵਧੀਆ ਨਹੀਂ ਅੱਜ ਤਾਂ ਓਕੇ ਕੀਤੀ ਐ।
ਭੈਣ ਚੋ ਮੱਛੀ ਕਰੰਚ ਦਾ ਉਹਨੂੰ ਤੁਸੀਂ ਪਹਿਲਾਂ ਦੂਏ ਕਰੀ ਜਾਂਦੇ, ਕਦੀ ਠੰਡੇ 'ਚ ਪਾਈ ਜਾਂਦੇ, ਕਦੀ ਗਰਮ 'ਚ ਪਾਈ ਜਾਂਦੇ।
ਠੰਡੇ ਚ ਟੈਨਸ਼ਨ ਨਾ ਲੈ ਤੂੰ, ਮੱਛੀ ਉਹਨਾਂ ਨੇ ਖਾਧੀ ਐ ਤਾਂ ਤੱਕ ਉਹ ਸਾਹਮਣੇ ਟਿਸ਼ੂ ਪੇਪਰ ਵਿਛਾ ਤੇ ਉਹ ਅਹ, ਦੂਆ ਹੈਗਾ ਉੱਧਰ।
ਆਪ ਇੱਕ ਰੱਖ
ਚਟਨੀ ਆਹੀ ਆ, ਥੱਲੇ ਚਟਨੀ ਪਈ ਆ ਦਿੱਤੀ
ਆ ਲਿਆਂਦੀ ਆ।
ਲੰਗਰ ਵਾਲੀ ਪਈ ਆ, ਲੰਗਰ ਵਾਲੀ ਪਈ ਚਟਨੀ ਥੱਲੇ ਪਈ ਆ।
ਹੈ ਪਈ ਆ।
ਹਾਂ, ਬਰਾਊਨ ਡੱਬੇ 'ਚ ਪਈ।
ਕੋਈ ਚਾਲੂ, ਕੋਈ ਜਦੋਂ ਮਰਜ਼ੀ ਕਰ ਲਈ ਸ਼ੁਰੂ ਕਰ ਦੇਣੀ ਮੈਂ ਤਾਂ।
ਲਓ ਜੀ, ਆਪਾਂ ਅੱਜ ਲਾਡੀ ਨੇ ਮਾਰਨਿੰਗ ਚੱਲ ਜਾਣਾ ਆ ਤੇ ਅੱਜ ਥੋੜਾ ਬਹੁਤਾ ਹੀ ਕੀਤਾ ਵੈਸੇ, ਇੰਨਾ ਵਧਾਇਆ ਨਹੀਂ ਕੰਮ ਅਸੀਂ ਐਮਰਜੈਂਸੀ।
ਵੀਡੀਓ ਆਨ ਨਹੀਂ।
ਤੇ ਇੱਥੇ ਆ ਦੇਖੋ, ਆਹ ਬਹੁਤ ਵਧੀਆ ਕ੍ਰਿਸਪੀ ਤੇ ਕਰੰਚੀ, ਬਹੁਤ ਵਧੀਆ ਟੇਸਟੀ ਬਣੀ ਮੱਛੀ ਤੇ ਤੰਦੂਰੀ ਫਿਸ਼।
ਨਹੀਂ ਯਾਰ ਵੀਰੇ, ਭਾਜੀ ਆਹ ਭਾਈ ਦਾ ਇੰਟਰੋਡਕਸ਼ਨ ਥੋੜਾ ਤੁਸੀਂ ਆਪਣੇ ਹਿਸਾਬ ਨਾਲ ਦਿਓ, ਮੈਂ ਦੇਤਾ ਵੈਸੇ। ਵੀਰ ਦਾ ਦਿਓ ਇੰਟਰੋਡਕਸ਼ਨ।
ਤੇ ਆਹ ਹੁਣ ਸਾਡਾ ਜਤਨ ਆ ਭਰਾ, ਇਹ ਸਵੇਰ ਨੂੰ ਇਹਨੇ ਨਿਕਲਣਾ ਚੰਡੀਗੜ੍ਹ, ਅ, ਗੱਡੀ ਲੈ ਕੇ ਚੰਡੀਗੜ੍ਹ ਨਿਕਲਣਾ ਇਹਨੇ ਤੇ ਚੱਲ ਜਾਣਾ ਤੜਕੇ ਚਾਰ ਵਜੇ।
ਚਾਰ ਵਜੇ ਸਵੇਰ ਨੂੰ ਨਹੀਂ,
ਇਹ ਵਿਚਾਰਾ ਸਾਡਾ ਰੂਟ ਤੇ ਰਹਿੰਦਾ, ਕਦੇ ਮਨਾਲੀ, ਕਦੇ ਕਾਜਾ, ਕਦੇ ਚੰਡੀਗੜ੍ਹ, ਕਦੇ ਦਿੱਲੀ।
ਆਪਾਂ ਦਿੱਲੀ ਜਾਣਾ। ਦਿੱਲੀ ਜਾਣਾ ਦਸ ਵਜੇ, ਦਸ ਵਜੇ ਜਾਣਾ ਰਾਤ ਨੂੰ ਹੁਣ।
ਦਿੱਲੀ ਜਾਣਾ, ਦਿੱਲੀ ਓਕੇ। ਰਾਤ ਨੂੰ ਦਸ ਵਜੇ ਨਿਕਲਣਾ ਦਿੱਲੀ। ਸਾਡਾ ਭਰਾ ਇਹ ਵੀ ਸਾਡੇ ਵਿੱਚ ਇਕੱਠੇ ਆ ਅਸੀਂ, ਸਾਡੇ ਸਾਰੇ ਭਰਾ ਆ ਸਾਰੇ। ਆ ਸਾਡਾ ਲਾਡੀ ਭਰਾ ਆਇਆ ਆ, ਇਹਦੀ ਖੁਸ਼ੀ ਵਿੱਚ ਜਾਣੀ ਕਿ ਇਹ ਓਕੇ ਗੱਲਬਾਤ ਜੈਸੇ ਹੀ ਆ। ਤੇ ਮੁੰਡਾ ਹਾਂ ਓਕੇ ਆ, ਫੜੋ।
ਉਹਦੇ।
ਆ ਸਾਡਾ ਨਵੀਨ ਭਰਾ ਇੰਗਲੈਂਡ ਤੋਂ ਆਇਆ ਹੈ ਮੁੰਡਾ, ਇਹ ਵੀ ਸਾਡਾ ਇੰਗਲੈਂਡ ਤੋਂ ਆ ਕੇ ਵੀ ਦੇਖੋ ਇੱਧਰ ਪੂਰੀ ਜੈਸ ਕਰਾਉਂਦਾ, ਇਹਨੂੰ ਅਸੀਂ ਬਹੁਤ ਮਿਸ ਕਰਦੇ ਸੀ। ਉਹ ਲੱਗਾ ਇੱਧਰ ਤੰਦੂਰੀ ਮੱਛੀ।
ਹਾਂਜੀ ਭਾਜੀ, ਮੇਰਾ ਭਰਾ ਆਇਆ, ਬੜਾ ਭਰਾ ਇਹ।
ਯਾ
ਇਹਨਾਂ ਦੀ ਹੁਣ ਨਕਲਾਂ ਬੰਦ ਹੋਈਆਂ, ਜੂਨ ਜੁਲਾਈ 'ਚ ਇਹਨਾਂ ਨੇ ਬਿਜ਼ੀ ਹੋ ਜਾਣਾ। ਅਸੀਂ ਕਿਹਾ ਜਿੰਨਾ ਟਾਈਮ ਤੱਕ ਦਸੰਬਰ ਦੇ ਵਿੱਚ ਹੈ, ਜਿੰਨਾ ਟਾਈਮ ਤੱਕ ਦਸੰਬਰ ਦਸੰਬਰ ਸਾਡੇ ਕੋਲ ਨਵੰਬਰ, ਦਸੰਬਰ, ਜਨਵਰੀ ਤੱਕ ਹੈਗੇ, ਅਸੀਂ ਇਹਨਾਂ ਨਾਲ ਇੰਜੋਇਮੈਂਟ ਕਰ ਲਈਏ।
ਉਂਗਲ ਕਰਕੇ ਦੱਸੋ ਕਿਹਦੇ ਵੱਲ।
ਇੱਧਰ ਮੂੰਹ ਨੂੰ ਕਰ ਮਾੜਾ, ਦੇਖੋ ਭਾਈ ਇੱਕ ਵਾਰ ਐਨ ਇੱਧਰ ਨੂੰ ਕਰ ਮਾੜਾ, ਇੱਧਰ ਨੂੰ ਕਰ।
ਆਏ ਹਾਏ ਆਏ ਹਾਏ, ਕਰੰਚੀ ਕਰੰਚ, ਆਏ ਹਾਏ ਹਾਏ ਹਾਏ, ਦੇਖ ਕੇ ਹੀ ਮਨ ਖੁਸ਼ ਹੁੰਦਾ।
ਆ ਦੇਖ, ਕਰ ਜੂਮ ਜਿਹਾ ਥੱਲੇ ਨੂੰ।
ਵਾਹ, ਮਜ਼ਾ।
ਸਵਾਦ। ਬਾਕੀ ਤੁਹਾਨੂੰ ਅਸੀਂ ਨਵੇਂ ਵਲੌਗ 'ਚ ਮਿਲਦੇ ਆ।
ਜਦੋਂ ਆ ਜਾ ਫੇ ਮੜਾ ਯਾਰ, ਆ ਜਾ, ਸਪੇਨ ਚੱਲ ਜਾਣਾ ਫਿਰ।
And uh, tomorrow gonna gonna be the special day for us, and uh, we gonna, not Jatin and Deep, me and uh, Ladi, we gonna take him to the martyr home, uh, Shaheed Bhagat Singh Ji, who is patriotic of our Punjab and India, and uh, we gonna show you the, his home, his property and his landmark and everything, including his life, the books and all things that he have in his life, like his uh, uh, home, his uh, uh, you know books, crockery, his uh, home utensils, everything we're gonna show you tomorrow.
Yeah.
And uh, we're gonna take Laddi over there, and uh, Laddi will show you in, in his blog tomorrow.
Right.
Stay, stay tuned. Good night. Bye bye.
Okay, take care. Hello, hello. Okay, take care. See you.